ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਤੁਹਾਡਾ ਸਵਾਗਤ ਆ ਆਪਣੇ ਚੈਨਲ ਤੇ ਨਵੀਂ ਵੀਡੀਓ ਦੇ ਵਿੱਚ ਅੱਜ ਦੀ। ਤੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਆਪਾਂ ਬਈ ਤੁਹਾਨੂੰ ਦੱਸਦੇ ਹਾਂ ਨਾ ਵੀ ਆਪਣੇ ਘਰ ਦੇ ਵਿੱਚ ਕੀੜੀਆਂ ਆ ਹੀ ਜਾਂਦੀਆਂ ਹਨਾ, ਤੇ ਚੀਟੀਆਂ ਵੀ ਕਹਿ ਦਿੰਦੇ ਆ ਕਈ ਇਹਨਾਂ ਨੂੰ, ਹਿੰਦੀ ਦੇ ਵਿੱਚ ਚੀਟੀਆਂ ਕਿਹਾ ਜਾਂਦਾ ਹਨਾ, ਤੇ ਉਹ ਆਪਾਂ ਤਾਂ ਕੀੜੀਆਂ ਹੀ ਕਹਿੰਦੇ ਹਨਾ। ਕੀੜੀਆਂ ਆ ਜਾਂਦੀਆਂ ਨੇ, ਦੇਖੋ ਜਿਵੇਂ ਖੰਡ ਦੇ ਵਿੱਚ ਪੈ ਜਾਂਦੀਆਂ ਨੇ। ਆਹ ਦੇਖੋ, ਇੱਦਾਂ ਹੁਣ ਤਾਂ ਥੋੜ੍ਹੀਆਂ ਜਿਹੀਆਂ ਘੱਟ ਆਉਂਦੀਆਂ ਕਿਉਂਕਿ ਸਰਦੀ ਸੀ, ਗਰਮੀ ਦੇ ਵਿੱਚ ਬਹੁਤ ਜ਼ਿਆਦਾ ਆ ਜਾਂਦੀਆਂ ਨੇ। ਜਿਵੇਂ ਕਿ ਆਪਾਂ ਰੋਟੀ ਰੋਟੀਆਂ 'ਤੇ ਵੀ ਚੜ੍ਹ ਜਾਂਦੀਆਂ, ਘਿਓ ਲਾ ਕੇ ਰੱਖ ਦਿੰਦੇ ਹਾਂ ਨਾ, ਅਤੇ ਆਪਣੀ ਰੋਟੀ ਵਾਲੇ ਬਾਕਸ ਦੇ ਵਿੱਚ, ਚਪਾਤੀ ਬਾਕਸ ਦੇ ਵਿੱਚ ਵੀ ਪੈ ਜਾਂਦੀਆਂ ਨੇ। ਖੰਡ ਵਗੈਰਾ ਦੇ ਵਿੱਚ ਤਾਂ ਬਹੁਤ ਜ਼ਿਆਦਾ ਪੈ ਜਾਂਦੀਆਂ। ਮਿੱਠਾ ਕੋਈ ਵੀ ਚੀਜ਼ ਹੁੰਦੀ ਆਪਣੀ ਮਿੱਠੇ ਵਾਲੀ, ਜਿਹੇ ਡੱਬਾ ਹੋ ਗਿਆ ਹੈ ਨਾ ਮਠਿਆਈ ਵਾਲਾ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਪੈ ਜਾਂਦੀਆਂ ਬਈ ਕੀੜੀਆਂ। ਅਤੇ ਇਹਦਾ ਇੱਕ ਛੋਟਾ ਜਿਹਾ ਸਲਿਊਸ਼ਨ ਮੈਂ ਤੁਹਾਨੂੰ ਦੱਸਦੀ ਹਾਂ। ਅਤੇ ਆਪਾਂ ਕੀ ਕਰਨਾ ਵੀ ਲਸਣ ਲੈ ਲੈਣੀ ਆ, ਸੱਤ ਅੱਠ ਕਲੀਆਂ ਲੈ ਲਓ, ਅਤੇ ਬਸ ਸੱਤ ਅੱਠ ਕਲੀਆਂ ਬਹੁਤ ਹੋਣਗੀਆਂ। ਅਤੇ ਇਹਦੇ ਵਿੱਚ ਆਪਾਂ ਕਰਾਂਗੇ ਵੀ ਇੱਕ ਲੈਣਾ ਗਾ ਤੁਸੀਂ ਕੱਪੜਾ, ਕੋਈ ਵੀ ਕੱਪੜਾ ਲੈ ਲੈਣਾ, ਥੋੜ੍ਹਾ ਜਿਹਾ ਪਤਲਾ ਹੋਵੇ, ਜਿਵੇਂ ਕਿ ਆਹ ਮਲਮਲ ਦਾ ਕੱਪੜਾ ਗਾ, ਇੱਦਾਂ ਦਾ ਕੱਪੜਾ ਹੋਵੇ। ਅਤੇ ਇਹਨੂੰ ਆਪਾਂ ਲਸਣ ਨੂੰ ਇਹ 'ਤੇ ਰੱਖਾਂਗੇ। ਇਹ ਬਹੁਤ ਵੱਡੀ ਪ੍ਰੋਬਲਮ ਆ ਕੀੜੀਆਂ ਦੀ ਆਉਣ ਦੀ। ਅਤੇ ਆਪਾਂ ਇਹਦੇ ਵਿੱਚ ਬਈ ਸੇਧ ਕਰ ਲਾਂਗੇ ਫੋਗ ਦੇ ਨਾਲ ਇੱਦਾਂ ਲਸਣ 'ਚ ਇੱਦਾਂ ਇਹਦੇ ਵਿੱਚ ਗਲੀਆਂ ਜਿਹੀਆਂ ਕਰ ਲੈਣੀਆਂ, ਹੋਲ ਕਰ ਲੈਣੇ ਆ ਇਸ ਤਰੀਕੇ ਨਾਲ, ਤਾਂ ਕਿ ਇਹਦੇ ਹੈ ਨਾ ਜ਼ਿਆਦਾ ਸਮੈਲ ਆਵੇ। ਅਤੇ ਲਸਣ ਦੀ ਬਹੁਤ ਸਮੈਲ ਆਉਂਦੀ ਹੈ। ਅਤੇ ਆਪਾਂ ਇਹਨੂੰ ਸਿੱਧਾ ਨਹੀਂ ਰੱਖਾਂਗੇ ਵੀ ਲਸਣ ਨੂੰ ਇੱਦਾਂ ਨਹੀਂ ਰੱਖ ਦਿਆਂਗੇ ਹੈ ਨਾ, ਅਤੇ ਇੱਦਾਂ ਇਹਦੀ ਸਮੈਲ ਬਾਹਲੀ ਆਉਂਦੀ ਹੁੰਦੀ ਹੈ ਅਤੇ ਖੰਡ ਦੇ ਵਿੱਚ ਸਮੈਲ ਆਊਗੀ ਜਿਹੜੀ ਕਿ ਆਪਾਂ ਨੂੰ ਵਧੀਆ ਨਹੀਂ ਲੱਗਣੀ ਹੈ ਨਾ। ਅਤੇ ਇੱਦਾਂ ਆਪਾਂ ਹੋਲ ਤਾਂ ਕਰਦੇ ਹਾਂ ਤਾਂ ਕਿ ਇਹਦੀ ਸਮੈਲ ਵੱਧ ਆਵੇ, ਜ਼ਿਆਦਾ ਆਵੇ। ਅਤੇ ਆਪਾਂ ਇਸ ਤਰੀਕੇ ਨਾਲ ਹੋਲ ਕਰ ਲੈਣੇ ਆ ਸਾਰੀ ਲਸਣ ਦੇ ਵਿੱਚ। ਤੁਸੀਂ ਨਾ ਇੱਦਾਂ ਹੋਲ ਕਰ ਲਿਓ ਤਾਂ ਕਿ ਇਹਦੀ ਸਮੈਲ ਜ਼ਿਆਦਾ ਆਵੇ। ਅਤੇ ਜਿਹੜੀ ਵੀ ਆਪਾਂ ਚੀਜ਼ ਦੇ ਵਿੱਚ ਰੱਖੀਏ ਨਾ, ਇਹਨੂੰ ਡਾਇਰੈਕਟ ਨਾ ਰੱਖਿਓ, ਸਿੱਧਾ ਨਾ ਰੱਖਿਓ। ਸਿੱਧਾ ਰੱਖਣ ਨਾਲ ਤੁਹਾਡੀ ਲਸਣ ਨਾਲ ਨਾ ਸਮੈਲ ਆਉਣ ਲੱਗ ਜੂਗੀ ਕੋਈ ਵੀ ਚੀਜ਼ 'ਚ ਰੱਖੋਗੇ। ਅਤੇ ਹੁਣ ਆਪਾਂ ਇਹਦੀ ਪੋਟਲੀ ਬਣਾਉਣੀ ਆ। ਦੇਖੋ ਵੀ ਆਪਾਂ ਇੱਦਾਂ ਪੋਟਲੀ ਬਣਾ ਲਈ ਆ। ਪੋਟਲੀ ਬਣਾ ਕੇ ਕੋਈ ਵੀ ਚੀਜ਼, ਜਿਵੇਂ ਕੋਈ ਮਠਿਆਈ ਵਾਲਾ ਡੱਬਾ ਹੁੰਦਾ, ਉਹਦੇ ਵਿੱਚ ਵੀ ਰੱਖ ਸਕਦੇ ਹੋ ਇੱਦਾਂ ਪੋਟਲੀ ਬਣਾ ਕੇ, ਚੀਨੀ ਵਾਲੇ ਡੱਬੇ 'ਚ ਰੱਖ ਸਕਦੇ ਹੋ ਤੁਸੀਂ, ਰੋਟੀ ਵਾਲੇ ਆਪਣਾ ਚਪਾਤੀ ਬਾਕਸ ਹੁੰਦਾ ਉਹਦੇ ਉੱਪਰ ਕੀੜੀਆਂ ਬਹੁਤ ਚੜ੍ਹ ਜਾਂਦੀਆਂ ਨੇ, ਰੋਟੀਆਂ ਦੇ ਵਿੱਚ ਵੀ ਪੈ ਜਾਂਦੀਆਂ ਨੇ। ਚਾਹੇ ਆਪਣਾ ਆਪਾਂ ਕਿੰਨੇ ਹੀ ਲੌਕ ਕਰ ਦਈਏ ਚਪਾਤੀ ਬਾਕਸ ਨੂੰ, ਉਹ 'ਤੇ ਘਿਓ ਲੱਗਿਆ ਹੁੰਦਾ ਤਾਂ ਕੀੜੀਆਂ ਆ ਜਾਂਦੀਆਂ। ਅਤੇ ਇੱਦਾਂ ਰੱਖ ਕੇ ਆਪਾਂ ਉੱਪਰੋਂ ਢੱਕ ਦਾਂਗੇ।
ਤੇ ਇਹਦੇ ਨਾਲ ਆਪਣੀ ਕੀੜੀਆਂ ਬਿਲਕੁਲ ਨਹੀਂ ਪੈਣੀਆਂ ਖੰਡ ਦੇ ਵਿੱਚ, ਤੇ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਪੈਂਦੀਆਂ ਨੇ। ਇਸ ਤਰੀਕੇ ਨਾਲ ਤੁਸੀਂ ਢੱਕ ਸਕਦੇ ਹੋ, ਰੱਖ ਸਕਦੇ ਹੋ ਤੇ ਕੀੜੀਆਂ ਵਗੈਰਾ ਨਹੀਂ ਆਉਣੀਆਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.